ਨੀ ਅਸਾਂ ਕਿਹੜਾ ਨਿੱਤ ਆਉਣਾ, ਸਾਡਾ ਵੱਜਿਆ ਸਬੱਬ ਨਾਲ ਗੇੜਾ, ਨੀ ਅਸਾਂ ਕਿਹੜਾ ਨਿੱਤ ਆਉਣਾ।
ਸਮਾਓ ਪਿੰਡ ਦਾ ਜਦੋਂ ਨਾਮ ਆਉਂਦਾ ਤਾਂ ਸਭ ਤੋਂ ਪਹਿਲਾਂ ਸਾਰਿਆਂ ਦੇ ਜ਼ਿਹਨ ਦੇ ਵਿੱਚ ਪਾਲ ਸਿੰਘ ਸਮਾਓ ਆਉਂਦੇ ਨੇ।
ਮਨਾ ਡਾਰੀਏ ਸਾਡੇ ਆਉਂਦਿਆਂ ਦੇ, ਸਾਡੇ ਆਉਂਦਿਆਂ ਦੇ ਸ਼ਗਨ ਮਨਾ ਡਾਰੀਏ, ਸਾਡੇ ਆਉਂਦਿਆਂ ਦੇ।
ਤੀਆਂ ਤੋਂ ਬਾਅਦ ਲੋਹੜੀ ਕਿਵੇਂ ਸ਼ੁਰੂ ਹੋਈ?
ਦੇਖੋ, ਤੀਆਂ ਦੇ ਨਾਲ ਨਾਲ ਹੀ ਇਹ ਬੜੇ ਲੰਬੇ ਸਮੇਂ ਤੋਂ ਸਾਡੇ ਜੁੰਮੇ ਡਿਊਟੀ ਲੱਗੀ ਹੈ ਧੀਆਂ ਨੂੰ ਸਤਿਕਾਰ ਦੇਣਾ ਤੇ ਇਹਨਾਂ ਬੱਚਿਆਂ ਨੂੰ ਸਤਿਕਾਰ ਦੇਣਾ, ਤੇ ਮੈਂ ਤਾਂ ਤੁਰੇ ਹੀ ਮੈਂ ਤਾਂ ਇੱਧਰ ਨੂੰ ਹੋਇਆ। ਮਾਹੌਲ ਵੀ ਬੜਾ ਭਾਵਿਕ ਹੋਇਆ।
ਕੀ ਤੁਸੀਂ ਸੋਚ ਲੈ ਕੇ ਇਹ ਸ਼ੁਰੂ ਕੀਤਾ ਆ, ਤੇ ਮੈਂ ਜ਼ਰੂਰ ਜਾਣਨਾ ਚਾਹੂੰਗੀ, ਕਿਉਂਕਿ ਜਦੋਂ ਵੀ ਤੁਹਾਨੂੰ ਇਹ ਸਵਾਲ ਪੁੱਛਿਆ ਜਾਂਦਾ, ਤੁਸੀਂ ਆਪਣੀ ਮਾਂ ਦਾ ਜ਼ਿਕਰ ਕਰਦੇ ਹੋ।
ਵੀ ਜਿਸ ਇਨਸਾਨ ਨੇ ਆਪਣੀ ਮਾਂ ਖੋਈ ਹੋਵੇ ਤਾਂ ਉਹਦੇ ਅੰਦਰ ਹਰ ਇੱਕ ਔਰਤ ਦਾ ਸਤਿਕਾਰ ਹੈ।
ਸਮਾਂ ਕਦੋਂ ਆਊਗਾ ਜਦੋਂ ਮੈਂ ਹਿੱਕ ਨਾਲ ਲਾ ਕੇ ਆਪਣੀ ਮਾਂ ਨੂੰ ਮਹਿਸੂਸ ਕਰ ਸਕਾਂ? ਸ਼ਾਇਦ ਮੈਂ ਚਾਹਣਾ ਪ੍ਰਮਾਤਮਾ ਮੈਨੂੰ ਇੱਕ ਜਨਮ ਜ਼ਰੂਰ ਦੇਈ, ਮੈਂ ਉਹ ਨਿੱਘ ਮੰਨਣੀ ਚਾਹੁੰਦਾ। ਕਹਿੰਦੇ ਨੇ ਨਾ, ਮਾਵਾਂ ਠੰਡੀਆਂ ਛਾਵਾਂ।
ਤੁਹਾਡੀ ਟੀਮ ਦੇ ਬੰਦਿਆਂ ਨਾਲ ਕਹਿੰਦੇ ਨੇ ਕਿ ਸਾਨੂੰ ਵਿਆਹ ਦਾ ਚਾਅ ਬਹੁਤ ਹੈ, ਬਟ ਪਾਲ ਵੀਰੇ ਦੇ।
ਹਾਂ, ਬਸ ਕੋਸ਼ਿਸ਼ ਮੈਂ ਹੁਣ ਇਸ ਵਾਰ ਜੈਸ ਕਰੀ ਆ। ਪਤਾ ਨਹੀਂ ਕਿਉਂ ਮੇਰੀ ਪਰਮਾਤਮਾ ਨੇ ਡਿਊਟੀ ਲਾਈ ਹੈ ਇਹਨਾਂ ਧੀਆਂ ਦਾ ਸਤਿਕਾਰ ਕਰਨਾ ਜਾਂ ਧੀਆਂ ਦੀ ਹਰ ਤਰ੍ਹਾਂ ਦੀ ਮਦਦ ਕਰਨਾ ਮੇਰੇ ਹਿੱਸੇ ਆਈ ਹੈ, ਤੇ ਮੈਂ ਬਹੁਤ ਪ੍ਰਾਊਡ ਫੀਲ ਕਰਦਾ। ਤੇ ਕਿਉਂਕਿ ਇਹ ਕੁੜੀਆਂ ਹੁੰਦੀਆਂ ਨੇ ਵਿਚਾਰੀਆਂ, ਇਹ ਇਕੱਲੀਆਂ ਰਹਿ ਜਾਂਦੀਆਂ ਨੇ, ਇਹਨਾਂ ਨੂੰ ਕੋਈ ਬਹੁਤੇ ਵੱਡੇ ਪਲੇਟਫਾਰਮ ਨਹੀਂ ਮਿਲਦੇ ਜਾਂ ਸਮਾਜ ਦੀ ਇੱਕ ਨੈਰੋ ਮਾਈਂਡਡ ਸੋਚ ਹੁੰਦੀ ਹੈ, ਕੁੜੀਆਂ ਨੂੰ ਬਹੁਤਾ ਅੱਗੇ ਜਾਣ ਦਾ ਮੌਕਾ ਨਹੀਂ ਮਿਲਦੇ। ਸੋ ਮੈਂ ਇੱਥੋਂ ਅਸੀਂ ਬਹੁਤ ਸਾਰੇ ਮੈਸੇਜ ਭੇਜੇ ਆ, ਖਾਸ ਕਰਕੇ ਆਫਟਰ ਮੈਰਿਜ ਇੱਕ ਕੁੜੀ ਨੂੰ ਆਪਣੇ ਸਹੁਰੇ ਪਰਿਵਾਰ ਚੋਂ ਬਾਹਰ ਨਿਕਲਣਾ ਬਹੁਤ ਔਖਾ ਗਾ। ਸੋ ਉਹਨਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ, ਉਹਨਾਂ ਦੇ ਜਜ਼ਬਾਤਾਂ ਦੀ ਕਦਰ ਕਰਦੇ ਹੋਏ, ਮੈਂ ਆਪਣੀ ਜ਼ਿੰਮੇਵਾਰੀ ਸਮਝ ਕੇ ਤੇ ਇਹਨਾਂ ਕੁੜੀਆਂ ਦੇ ਚਿਹਰੇ 'ਤੇ ਰੌਣਕ ਲਿਆਉਣ ਦੀ ਕੋਸ਼ਿਸ਼ ਕਰੀ। ਜੇ ਮੇਰੇ ਵਰਗੇ ਬਹੁਤ ਸਾਰੇ ਹੋਰ ਨੌਜਵਾਨ ਇਹ ਕਦਮ ਚੱਕਣ ਤਾਂ ਮੈਨੂੰ ਨਹੀਂ ਲੱਗਦਾ ਵੀ ਕਿਸੇ ਪੰਜਾਬ ਦੀ ਕੋਈ ਧੀ ਕਦੇ ਆਪਣੇ ਘਰ ਦੁਖੀ ਹੋਊਗੀ ਜਾਂ ਉਹਨੂੰ ਕਦੇ ਕਿਸੇ ਸਮੱਸਿਆ ਦਾ ਸਾਹਮਣਾ ਕਰਨਾ ਪਊਗਾ।
ਨੀ ਅਸਾਂ ਕਿਹੜਾ ਨਿੱਤ ਆਉਣਾ, ਸਾਡਾ ਵੱਜਿਆ ਸਬੱਬ ਨਾਲ ਗੇੜਾ, ਨੀ ਅਸਾਂ ਕਿਹੜਾ ਨਿੱਤ ਆਉਣਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਖੁਸ਼ਬੂ ਤੇ ਅੱਜ ਅਸੀਂ ਪਿੰਡ ਸਮਾਓਂ ਦੇ ਵਿੱਚ ਪਹੁੰਚੇ ਹਾਂ। ਸਮਾਓਂ ਪਿੰਡ ਦਾ ਜਦੋਂ ਨਾਮ ਆਉਂਦਾ ਤਾਂ ਸਭ ਤੋਂ ਪਹਿਲਾਂ ਸਾਰਿਆਂ ਦੇ ਜ਼ਿਹਨ ਦੇ ਵਿੱਚ ਪਾਲ ਸਿੰਘ ਸਮਾਓਂ ਆਉਂਦੇ ਨੇ। ਅੱਜ ਅਸੀਂ ਉਹਨਾਂ ਦੇ ਉਸੇ ਘਰ ਦੇ ਵਿੱਚ ਖੜ੍ਹੇ ਹਾਂ ਜਿੱਥੇ ਲੋਹੜੀ ਮਨਾਈ ਜਾ ਰਹੀ ਹੈ, ਬਹੁਤ ਖੁਸ਼ੀਆਂ ਨੇ, ਰੌਣਕਾਂ ਲੱਗੀਆਂ ਹੋਈਆਂ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਪਾਲ ਸਿੰਘ ਸਮਾਓਂ ਦਾ। ਸਵਾਗਤ ਹੈ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ। ਜਿੰਨੇ ਸਾਨੂੰ ਦੇਖ ਰਹੇ ਨੇ ਉਹਨਾਂ ਦਾ ਵੀ ਸਵਾਗਤ ਹੈ। ਸੋ ਮੈਂ ਤਾਂ ਹਰ ਵਾਰੀ ਮੈਂ ਤਾਂ ਇਹੀ ਕਹਿਣਾ ਹੁੰਦਾ ਵੀ ਜਦੋਂ ਵੀ ਸਾਡੇ ਵਿਹੜੇ ਆਉਂਦਾ, ਅਸੀਂ ਤਾਂ ਉਹਨਾਂ ਅੱਗੇ ਪਲਕਾਂ ਵਿਛਾਉਂਦੇ ਹਾਂ। ਸੋ ਤੁਹਾਡਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਇੱਥੇ ਜਦੋਂ ਵੀ ਅਸੀਂ ਆਉਂਦੇ ਹਾਂ ਸਾਨੂੰ ਕਦੇ ਇਹ ਨਹੀਂ ਲੱਗਦਾ ਕਿ ਕਿਤੇ ਸ਼ੂਟ 'ਤੇ ਆਏ, ਕਿਤੇ ਇੰਟਰਵਿਊ 'ਤੇ ਆਏ। ਇਹ ਲੱਗਦਾ ਕਿ ਆਪਣੇ ਭਰਾ ਦੇ ਵਿਹੜੇ 'ਚ ਖੜ੍ਹੇ ਹਾਂ, ਆਪਣੇ ਭਰਾ ਦੇ ਘਰ ਆਏ, ਤੇ ਉਸੇ ਤਰੀਕੇ ਦੇ ਨਾਲ ਪਿਆਰ ਮਿਲਦਾ। ਅੱਜ ਇੱਥੇ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਦੋ ਨਿੱਕੀਆਂ ਨਿੱਕੀਆਂ ਧੀਆਂ ਦੀ ਲੋਹੜੀ ਮਨਾਈ ਗਈ ਹੈ। ਤੇ ਕਿਵੇਂ ਮਤਲਬ ਤੀਆਂ ਤੋਂ ਬਾਅਦ ਲੋਹੜੀ ਕਿਵੇਂ ਸ਼ੁਰੂ ਹੋਈ?
ਦੇਖੋ, ਤੀਆਂ ਦੇ ਨਾਲ ਨਾਲ ਹੀ ਇਹ ਬੜੇ ਲੰਬੇ ਸਮੇਂ ਤੋਂ ਕਿਉਂਕਿ ਸਾਡੇ ਜੁੰਮੇ ਡਿਊਟੀ ਲੱਗੀ ਹੈ ਧੀਆਂ ਨੂੰ ਸਤਿਕਾਰ ਦੇਣਾ ਅਤੇ ਇਹਨਾਂ ਬੱਚਿਆਂ ਨੂੰ ਸਤਿਕਾਰ ਦੇਣਾ, ਅਤੇ ਮੈਂ ਤਾਂ ਤੁਰੇ ਹੀ ਮੈਂ ਤਾਂ ਇੱਧਰ ਨੂੰ ਹੋਇਆ।
ਜੀ।
ਸੋ ਅੱਜ 4 ਮਹੀਨਿਆਂ ਬਾਅਦ, ਤੀਆਂ ਤੋਂ ਬਾਅਦ ਫਿਰ ਉਸੇ ਘਰ 'ਚ ਉਸੇ ਬਰੋਟੇ ਥੱਲੇ ਲੋਹੜੀ ਦਾ ਜਿਹੜਾ ਬਾਕਮਾਲ ਪਿੜ ਭਖਿਆ, ਮਾਹੌਲ ਵੀ ਬੜਾ ਭਾਵਿਕ ਹੋਇਆ। ਤੁਸੀਂ ਸਾਰਿਆਂ ਨੇ ਵੇਖਿਆ ਅਤੇ ਕਿੰਨੀਆਂ ਅੰਦਰੋਂ ਟੁੱਟੀਆਂ ਹੋਈਆਂ ਕੁੜੀਆਂ ਸੀਗੀਆਂ, ਹੈ ਨਾ। ਸੋ ਸਭ ਤੋਂ ਵੱਡੀ ਖੁਸ਼ੀ ਮੈਨੂੰ ਹੋਈ ਵੀ ਮੇਰੇ ਬੜੇ ਅਜੀਜ਼ ਮਿੱਤਰ ਨੇ ਇਹ ਬੰਟੀ ਪੁਨੀਆ ਜੀ, ਆਸਟ੍ਰੇਲੀਆ ਤੋਂ ਵਿਸ਼ੇਸ਼ ਤੌਰ 'ਤੇ ਇਹ ਲੋਹੜੀ ਦੇਖਣ ਦੇ ਲਈ ਆਏ ਨੇ, ਅਤੇ ਅਮਰੀਕਾ ਤੋਂ ਸੁਖਪਾਲ ਔਜਲਾ ਜੀ ਆਏ ਸੀ ਅਤੇ ਬਾਕੀ ਅਮਰ ਨੂਰੀ ਮੈਡਮ ਸਾਰੇ ਆਏ।
ਜੀ। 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 ਜੀ।
ਬਹੁਤ ਸਾਰੀਆਂ ਹਸਤੀਆਂ ਸੀ, ਕਿਉਂਕਿ ਇਸ ਨੂੰ ਅਸੀਂ ਬੜਾ ਗੁਪਤ ਰੱਖਿਆ ਹੋਇਆ ਸੀ, ਅਸੀਂ ਬਹੁਤਾ ਇਹਨੂੰ ਪਬਲਿਕ ਨਹੀਂ ਕਰਿਆ ਸੀ, ਅਤੇ ਪਰ ਫਿਰ ਵੀ ਬਹੁਤ ਜ਼ਿਆਦਾ ਉੱਥੇ ਕੁੜੀਆਂ ਦਾ ਹਜੂਮ ਆਇਆ ਅਤੇ ਬੜਾ ਚੰਗਾ ਲੱਗਿਆ।
ਹਾਂਜੀ। ਹੂੰ। ਬਿਲਕੁਲ ਸਹੀ ਕਿਹਾ ਤੁਸੀਂ, ਗੁਪਤ ਰੱਖਿਆ ਹੋਇਆ ਸੀ, ਪਰ ਫਿਰ ਵੀ ਕਹਿ ਸਕਦੇ ਹਾਂ ਨਾ ਕਿ ਪਿਆਰ ਜਿੱਥੇ ਹੁੰਦਾ ਉੱਥੇ ਕਿਸੇ ਵੀ ਇਨਵੀਟੇਸ਼ਨ ਦੀ ਲੋੜ ਨਹੀਂ ਹੁੰਦੀ, ਧੀਆਂ ਆਪ ਹੀ ਆ ਜਾਂਦੀਆਂ ਨੇ। ਤਾਂ ਹਾਲੇ ਤੱਕ ਰੋਟੀ ਪਾਣੀ ਇੱਥੇ ਚੱਲ ਰਹੀ ਹੈ, ਸਵੇਰੇ 11 ਵਜੇ ਤੋਂ ਫੰਕਸ਼ਨ ਸ਼ੁਰੂ ਹੈ, ਤਾਂ ਕਹਿ ਸਕਦੇ ਹਾਂ ਕਿ ਬਹੁਤ ਸਬੱਬ ਭਰਿਆ ਦਿਨ ਹੈ। ਮਿਹਰ ਹੈ ਪਾਲ ਵੀਰੇ ਹੋਰਾਂ ਤੇ ਰੱਬ ਦੀ ਕਿ ਕਿਸ ਤਰੀਕੇ ਦੇ ਨਾਲ ਘਰ ਦੇ ਵਿੱਚ ਇੱਕ ਮਹਿਮਾਨ ਜਦੋਂ ਆ ਜਾਂਦਾ ਨਾ, ਉਹਨੂੰ ਹੀ ਸਾਂਭਣਾ ਬਹੁਤ ਔਖਾ ਹੋ ਜਾਂਦਾ, ਤੇ ਇੱਥੇ ਇੰਨੀਆਂ ਕੁੜੀਆਂ ਆਉਂਦੀਆਂ ਨੇ ਤੇ ਕੋਈ ਕਿਸੇ ਨੂੰ ਇਹ ਨਹੀਂ ਪੁੱਛਦਾ ਵੀ ਆਹ ਚੀਜ਼ ਮੈਂ ਚੁੱਕਣੀ ਆ। ਇੰਨਾ ਕੁ ਜ਼ਿਆਦਾ ਪਿਆਰ ਦਿੱਤਾ ਗਿਆ ਇੱਥੇ ਕੁੜੀਆਂ ਨੂੰ। ਤੇ ਕੀ ਤੁਸੀਂ ਸੋਚ ਲੈ ਕੇ ਇਹ ਸ਼ੁਰੂ ਕੀਤਾ ਆ, ਤੇ ਮੈਂ ਜ਼ਰੂਰ ਜਾਣਨਾ ਚਾਹੂੰਗੀ, ਕਿਉਂਕਿ ਜਦੋਂ ਵੀ ਤੁਹਾਨੂੰ ਇਹ ਸਵਾਲ ਪੁੱਛਿਆ ਜਾਂਦਾ ਤੁਸੀਂ ਆਪਣੀ ਮਾਂ ਦਾ ਜ਼ਿਕਰ ਕਰਦੇ ਹੋ।
ਦੇਖੋ, ਮੈਂ ਪਹਿਲਾਂ ਵੀ ਮੈਂ ਬਹੁਤ ਭਾਵੁਕ ਹੋਇਆ ਵੀ ਜਿਸ ਇਨਸਾਨ ਨੇ ਆਪਣੀ ਮਾਂ ਖੋਈ ਹੋਵੇ ਤਾਂ ਉਹਦੇ ਅੰਦਰ ਹਰ ਇੱਕ ਔਰਤ ਦਾ ਸਤਿਕਾਰ ਹੈ, ਹੈ ਨਾ।
ਜੀ।
ਅਤੇ ਬਹੁਤ ਸਾਰੇ ਕਾਰਨ ਨੇ, ਤਾਂ ਪਤਾ ਨਹੀਂ ਕਿਉਂ ਮੇਰੀ ਪਰਮਾਤਮਾ ਨੇ ਡਿਊਟੀ ਲਾਈ ਹੈ ਇਹਨਾਂ ਧੀਆਂ ਦਾ ਸਤਿਕਾਰ ਕਰਨਾ ਜਾਂ ਧੀਆਂ ਦੀ ਹਰ ਤਰ੍ਹਾਂ ਦੀ ਮਦਦ ਕਰਨਾ ਮੇਰੇ ਹਿੱਸੇ ਆਈ ਹੈ, ਤੇ ਮੈਂ ਬਹੁਤ ਪ੍ਰਾਊਡ ਫੀਲ ਕਰਦਾ। ਅਤੇ ਕਿਉਂਕਿ ਇਹ ਕੁੜੀਆਂ ਹੁੰਦੀਆਂ ਨੇ ਵਿਚਾਰੀਆਂ, ਇਹ ਇਕੱਲੀਆਂ ਰਹਿ ਜਾਂਦੀਆਂ ਨੇ, ਇਹਨਾਂ ਨੂੰ ਕੋਈ ਬਹੁਤੇ ਵੱਡੇ ਪਲੇਟਫਾਰਮ ਨਹੀਂ ਮਿਲਦੇ ਜਾਂ ਸਮਾਜ ਦੀ ਇੱਕ ਨੈਰੋ ਮਾਈਂਡਡ ਸੋਚ ਹੁੰਦੀ ਹੈ, ਕੁੜੀਆਂ ਨੂੰ ਬਹੁਤਾ ਅੱਗੇ ਜਾਣ ਦਾ ਮੌਕਾ ਨਹੀਂ ਮਿਲਦੇ।
ਜੀ। ਹੂੰ।
ਸੋ ਮੈਂ ਇੱਥੋਂ ਅਸੀਂ ਬਹੁਤ ਸਾਰੇ ਮੈਸੇਜ ਭੇਜੇ ਆ। ਹੁਣ ਮੇਰੇ ਪਿੰਡ ਦੇ ਵਿੱਚ ਵੀ ਕੁੜੀਆਂ ਨੂੰ ਬਹੁਤ ਘੱਟ ਪੜ੍ਹਾਇਆ ਜਾਂਦਾ ਸੀ, ਪਰ ਹੁਣ ਮੇਰੇ ਪਿੰਡ ਦੀਆਂ ਕੁੜੀਆਂ ਬਹੁਤ ਵੱਡੇ ਵੱਡੇ ਮੁਕਾਮ 'ਤੇ ਗਈਆਂ ਨੇ, ਆਲੇ ਦੁਆਲੇ ਦੇ ਵਿੱਚ ਗਈਆਂ ਨੇ।
ਜੀ।
ਹੁਣ ਤਾਂ ਕੁੜੀਆਂ ਪੂਰੇ ਵਿਸ਼ਵ 'ਚੋਂ ਇੱਥੇ ਆਉਂਦੀਆਂ ਨੇ ਅਤੇ ਬਹੁਤ ਅੱਛਾ ਗਾ ਤਾਂ ਕਿਉਂਕਿ ਮੁੰਡੇ ਅਸੀਂ ਸਾਰੇ, ਅਸੀਂ ਆਪ ਮੁਹਾਰੇ ਸਾਰੇ ਕਿਤੇ ਕੰਮ ਕਰਦੇ ਰਹਿਣ, ਪਰ ਇੱਕ ਕੁੜੀਆਂ ਦੇ ਲਈ ਬਹੁਤ ਔਖਾ ਹੁੰਦਾ, ਖਾਸ ਕਰਕੇ ਆਫਟਰ ਮੈਰਿਜ ਇੱਕ ਕੁੜੀ ਨੂੰ ਆਪਣੇ ਸਹੁਰੇ ਪਰਿਵਾਰ 'ਚੋਂ ਬਾਹਰ ਨਿਕਲਣਾ ਬਹੁਤ ਔਖਾ ਗਾ, ਹੈ ਨਾ।
ਹਾਂਜੀ। ਹੂੰ। ਬਿਲਕੁਲ।
ਸੋ ਉਹਨਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ, ਉਹਨਾਂ ਦੇ ਜਜ਼ਬਾਤਾਂ ਦੀ ਕਦਰ ਕਰਦੇ ਹੋਏ, ਮੈਂ ਆਪਣੀ ਜ਼ਿੰਮੇਵਾਰੀ ਸਮਝ ਕੇ ਅਤੇ ਇਹਨਾਂ ਕੁੜੀਆਂ ਦੇ ਚਿਹਰੇ 'ਤੇ ਰੌਣਕ ਲਿਆਉਣ ਦੀ ਕੋਸ਼ਿਸ਼ ਕਰੀ।
ਹੂੰ।
ਜੇ ਮੇਰੇ ਵਰਗੇ ਬਹੁਤ ਸਾਰੇ ਹੋਰ ਨੌਜਵਾਨ ਇਹ ਕਦਮ ਚੱਕਣ ਤਾਂ ਮੈਨੂੰ ਨਹੀਂ ਲੱਗਦਾ ਵੀ ਕਿਸੇ ਪੰਜਾਬ ਦੀ ਕੋਈ ਧੀ ਕਦੇ ਆਪਣੇ ਘਰ ਦੁਖੀ ਹੋਊਗੀ ਜਾਂ ਉਹਨੂੰ ਕਦੇ ਕਿਸੇ ਸਮੱਸਿਆ ਦਾ ਸਾਹਮਣਾ ਕਰਨਾ ਪਊਗਾ।
ਬਿਲਕੁਲ।
ਤਾਂ ਮੈਂ ਤਾਂ ਆਪਣੀ ਪਰਮਾਤਮਾ ਵੱਲੋਂ ਜੋ ਡਿਊਟੀ ਲੱਗੀ ਹੈ, ਪਰਮਾਤਮਾ ਨੇ ਜੋ ਮੈਨੂੰ ਕੰਮ ਦਿੱਤਾ, ਮੈਂ ਉਸ ਨੂੰ ਕਰਨ ਦੀ ਕੋਸ਼ਿਸ਼ ਕਰ ਰਿਹਾ ਜੀ।
ਜੀ। ਜੀ, ਤੇ ਵਿਆਹ ਦੀ ਗੱਲ ਤੁਸੀਂ ਕੀਤੀ ਹੈ, ਪਰ ਤੁਹਾਡੀਆਂ ਧੀਆਂ ਦੇ ਨਾਲ ਗੱਲ ਹੋਈ ਹੈ ਤੁਹਾਡੇ, ਕਹਿੰਦੇ ਨੇ ਕਿ ਅਸੀਂ ਪਾਲ ਵੀਰੇ ਦੇ ਪੁੱਤ ਹਾਂ, ਉਹਨਾਂ ਦੇ ਨਾਲ ਵੀ ਗੱਲ ਹੋਈ ਤੁਹਾਡੀ ਟੀਮ ਦੇ ਬੰਦਿਆਂ ਨਾਲ, ਕਹਿੰਦੇ ਨੇ ਕਿ ਸਾਨੂੰ ਵਿਆਹ ਦਾ ਚਾਅ ਬਹੁਤ ਹੈ ਬਟ ਪਾਲ ਵੀਰੇ ਦੇ, ਤੇ ਮੈਂ ਜ਼ਰੂਰ ਸੁਣਨਾ ਚਾਹੂੰਗੀ। ਕਹਿੰਦੇ ਨੇ ਕਿ ਅਸੀਂ ਇੰਨਾ ਸਾਨੂੰ ਚਾਅ ਹੈ ਕਿ ਸਾਨੂੰ ਲੱਗਦਾ ਵਿਆਹ 3 ਕੁ ਹਫ਼ਤੇ ਤਾਂ ਚੱਲੂਗਾ।
ਹਾਂ, ਬਸ ਕੋਸ਼ਿਸ਼ ਮੈਂ ਹੁਣ ਇਸ ਵਾਰ ਜੈਸ ਕਰੀ ਉਹਨਾਂ ਨੂੰ, ਹੈ ਨਾ। ਪਹਿਲਾਂ ਕਿਉਂਕਿ ਕੰਮ ਬੜੇ ਸੀਗੇ, ਮੈਂ ਰੁਝੇਵਿਆਂ ਦੇ ਵਿੱਚ ਬੜਾ ਸੀ, ਪਰ ਮੈਂ ਹੁਣ ਜੋ ਕਹਿੰਦੇ ਨੇ ਮੈਂ ਚੁੱਪ ਕਰ ਗਿਆ।
ਜੀ।
ਮੈਂ ਕਿਹਾ ਜੋ ਤੁਹਾਨੂੰ ਚੰਗਾ ਲੱਗਦਾ ਕਰਦਾ, ਮੈਨੂੰ ਲੱਗਦਾ ਬਹੁਤ ਜਲਦੀ ਇਹ ਰੌਣਕਾਂ ਆਉਣ ਵਾਲੀਆਂ ਨੇ।
ਬਿਲਕੁਲ ਬਿਲਕੁਲ, ਮੈਨੂੰ ਵੀ ਤੁਹਾਡੀਆਂ ਗੱਲਾਂ ਤੋਂ ਇਹੀ ਲੱਗ ਰਿਹਾ ਕਿ ਬਹੁਤ ਜਲਦੀ ਹੁਣ ਅਸੀਂ ਲੋਹੜੀ ਤੋਂ ਬਾਅਦ ਤੀਆਂ ਤੋਂ ਪਹਿਲੇ ਜ਼ਰੂਰ ਆ ਜਾਵਾਂਗੇ ਵਿਆਹ ਤੇ ਵੀਰੇ ਦੇ।
ਹਾਂ, ਬਿਲਕੁਲ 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 ਜੀ, ਇਹੀ ਉਮੀਦ ਹੈ।
ਜੀ, ਸੋ ਅਸੀਂ ਚਾਹੁੰਦੇ ਹਾਂ ਕਿ ਇਸੇ ਤਰੀਕੇ ਦੇ ਨਾਲ ਇਸ ਵਿਹੜੇ ਦੇ ਵਿੱਚ ਰੌਣਕਾਂ ਲੱਗਦੀਆਂ ਰਹਿਣ। ਜਿਸ ਰਾਹ 'ਤੇ ਤੁਸੀਂ ਚੱਲੇ ਹੋ, ਇੰਨੀਆਂ ਧੀਆਂ ਨੂੰ ਸਤਿਕਾਰ ਦਿੰਦੇ ਹੋ, ਇੰਨੀਆਂ ਧੀਆਂ ਨੂੰ ਪਿਆਰ ਮਿਲਦਾ ਹੈ, ਰੌਣਕਾਂ ਲੱਗਦੀਆਂ ਨੇ, ਤੇ ਉਸੇ ਤਰੀਕੇ ਦੇ ਨਾਲ ਇੱਥੇ ਹਮੇਸ਼ਾ ਰੌਣਕਾਂ ਲੱਗਦੀਆਂ ਰਹਿਣ। ਤੇ ਤੁਹਾਡੇ ਭੈਣ ਹੁੰਦਲ ਜੀ ਹਮੇਸ਼ਾ ਕਹਿੰਦੇ ਨੇ ਕਿ ਲੋਕ ਗੀਤ ਜਿੰਨੀ ਉਮਰ ਹੋਵੇ ਪਾਲ ਵੀਰੇ ਦੀ, ਤਾਂ ਮੈਂ ਵੀ ਇਹੀ ਕਹਿਣਾ ਚਾਹੂੰਗੀ ਕਿ ਲੋਕ ਗੀਤ ਜਿਸ ਦੀ ਕੋਈ ਉਮਰ ਹੀ ਨਹੀਂ ਹੁੰਦੀ, ਓਨੀ ਉਮਰ ਦੇਵੇ ਰੱਬ ਪਾਲ ਸਿੰਘ ਸਮਾਓ ਨੂੰ, ਤੇ ਇਸੇ ਤਰੀਕੇ ਦੇ ਨਾਲ ਇੱਥੇ ਪਿਆਰ ਸਮਾਓ ਪਿੰਡ ਦੇ ਵਿੱਚ ਧੀਆਂ ਨੂੰ ਮਿਲਦਾ ਰਹੇ।